ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਜੀ, ਆਪਾਂ ਵੀ ਵਧੀਆ। ਇਹ ਹੈਗੀ ਆ ਅੱਜ ਦੀ ਵੀਡੀਓ ਐਤਵਾਰ ਦੀ। ਤੇ ਇੱਥੇ ਨਾ ਬਸ ਮੈਂ ਅੰਦਰੋਂ ਝਾੜੂ ਪੋਚਾ ਕਰਕੇ ਤੇ ਬੱਚੇ ਲੇਟ ਹੀ ਉੱਠੇ ਸੀ ਤੇ ਮਨਮੀਤ ਦੇ ਪਾਪਾ ਸਵੇਰੇ ਨਹਾ ਧੋ ਕੇ ਨਹਾ ਕੇ ਤੇ ਉਹ ਮਤਲਬ ਅੱਜ ਪੁੰਨਿਆ ਨਾ ਤੇ ਉਹ ਡੇਰੇ ਚਲ ਗਏ। ਉਹ ਗਏ ਪੰਜ ਕੁ ਵਜੇ ਤੇ ਉਸ ਤੋਂ ਬਾਅਦ ਮੈਂ ਉੱਠੀ ਹਾਂ ਸਾਢੇ ਕੁ ਪੰਜ ਵਜੇ, ਛੇ ਹੀ ਵੱਜ ਗਏ ਸੀਗੇ, ਪੌਣੇ ਕੁ ਛੇ ਉੱਠ ਕੇ ਤੇ ਆਪਾਂ ਬੱਚਿਆਂ ਸੁੱਤਿਆਂ ਸੁੱਤਿਆਂ ਮਤਲਬ ਪਾਣੀ ਪੀ ਕੇ, ਕੋਸਾ ਜਿਹਾ ਪਾਣੀ ਪੀ ਕੇ ਤੇ ਉਸ ਤੋਂ ਬਾਅਦ ਆਪਾਂ ਲੱਗ ਪਏ ਸੀਗੇ ਝਾੜੂ ਪੋਚਾ ਕਰਨ। ਅੰਦਰ ਮੈਂ ਸਾਰਾ ਕੰਮ ਜਿਹੜਾ ਅੰਦਰ ਦਾ ਫਿਨਿਸ਼ ਕਰਤਾ ਵਾ, ਝਾੜੂ ਪੋਚਾ ਵਗੈਰਾ ਸਾਰਾ ਕੁਛ ਝਾੜ ਝਾੜ ਕਰ ਲਿਆ ਵਾ, ਸਾਫ਼ ਸਫਾਈ। ਤੇ ਇੱਥੇ ਨਾ ਮੇਰਾ ਮਤਲਬ ਧਿਆਨ ਹੋਇਆ ਸੀਗਾ ਬਾਥਰੂਮਾਂ ਵੱਲ ਕਿ ਬਾਥਰੂਮ ਕਾਫੀ ਗੰਦੇ ਹੋਏ ਸੀਗੇ ਤੇ ਮੈਂ ਸੋਚਿਆ ਸੀਗਾ ਕਿ ਚੱਲ ਮੈਂ ਸਾਫ਼ ਕਰ ਲੈਂਦੀ ਹਾਂ ਕਿ ਨਾਲ ਮੈਂ ਕਿਹਾ ਮਸ਼ੀਨ ਕੱਢ ਕੇ ਤੇ ਮੈਂ ਸਫਾਈ ਕਰਦੀ ਜਿਹੜੀ ਕਿ ਬਾਥਰੂਮਾਂ ਦੀ ਮੈਂ ਸਫਾਈ ਕਰਦੀ ਹਾਂ। ਤੇ ਅੰਦਰਾਂ 'ਚ ਵੈਸੇ ਮੈਂ ਨਾ ਬਾਥਰੂਮ 'ਚ ਦਵਾਈ ਜਿਹੜੀ ਲਾ ਤੀ ਆ, ਦਵਾਈ ਲਾ ਕੇ ਤੇ ਬੋਕਰ ਨਾਲ ਮਤਲਬ ਸਾਰੇ ਖਿਲਾਰ ਜਿਹੇ ਦਿੱਤੀ ਆ ਦਵਾਈ ਲਾ ਕੇ। ਤੇ ਇੱਥੇ ਵਾਸ਼ ਬੇਸਿਨ ਨੂੰ ਵੀ ਮੈਂ ਨਾ ਹਾਰਪਿਕ ਨਾਲ ਲਾ ਤੀ ਪੂਰੀ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਮਤਲਬ ਕਿ ਜ਼ਿਆਦਾ ਠੀਕ ਆ ਖਰਾਬ ਤੇ ਉਹਨੂੰ ਮੈਂ ਹੈ ਥੋੜ੍ਹਾ ਥੋੜ੍ਹਾ ਨਾ ਮਤਲਬ ਕਿ ਕੂਚੇ ਜਿਹੇ ਨਾਲ ਕਰਤਾ ਸੀਗਾ, ਫ ਫੈਲਾ ਜਿਹੇ ਦਿੱਤਾ ਸੀਗਾ। ਤੇ ਇੱਧਰ ਵਾਸ਼ਿੰਗ ਮਸ਼ੀਨ ਕੱਢ ਕੇ ਮੈਂ ਚਲੋ ਬਾਥਰੂਮ ਧੋਣੀ ਆ ਤੇ ਵਾਸ਼ਿੰਗ ਮਸ਼ੀਨ ਲਈ ਵੀ ਧਿਆਨ ਹੋ ਗਿਆ ਮੇਰਾ। ਫਿਰ ਵਾਸ਼ਿੰਗ ਮਸ਼ੀਨ ਵੀ ਖੋਲ੍ਹ ਕੇ ਨਾ ਵਿੱਚੋਂ ਮੈਂ ਤੇ ਇਹਦੇ ਵਿੱਚ ਮਤਲਬ ਕਿ ਮੈਂ ਲੱਗੀ ਰਹਿਣ ਤੀ ਦਵਾਈ ਲੱਗੀ ਛੱਡ ਕੇ। ਤੇ ਉਸ ਤੋਂ ਬਾਅਦ ਮੈਂ ਬੱਚਿਆਂ ਨੂੰ ਨਾ ਨਵਾਇਆ ਦੋਵਾਂ ਨੂੰ, ਮਨਮੀਤ ਤੇ ਫਤਿਹ ਨੂੰ, ਦੋਵਾਂ ਭੈਣ ਭਰਾਵਾਂ ਦੇ ਵਾਲ ਧੋਣੇ ਸੀਗੇ। ਮਨਮੀਤ ਦਾ ਹੁਣ ਉਸ ਤਰ੍ਹਾਂ ਬੁਖਾਰ ਤੇ ਠੀਕ ਹੈ, ਬਟ ਉਹਦੇ ਨਾ ਥੋੜ੍ਹੀ ਸਵੈਲਿੰਗ ਜਿਹੀ ਹੋ ਗਈ ਫੇਸ 'ਤੇ। ਤੇ ਉਹ ਵੇਖੋ ਸ਼ਾਮ ਨੂੰ ਨਾ ਉਹ ਤੇ ਮਨਮੀਤ ਦੇ ਪਾਪਾ ਆਉਣਗੇ ਤੇ ਫਿਰ ਅਸੀਂ ਡਾਕਟਰ ਕੋਲ ਜਾਵਾਂਗੇ ਸ਼ਾਮ ਨੂੰ। ਤੇ ਉਸ ਤਰ੍ਹਾਂ ਬੁਖਾਰ ਤੇ ਲੱਥਾ ਵਾ, ਰਾਤੀ ਬਹੁਤ ਜ਼ਿਆਦਾ ਸੀਗਾ, ਰਾਤੀ ਅੱਧੀ ਕੁ ਰਾਤ ਨਾਲ ਫੇਰ ਬੜਾ ਹੋਇਆ ਸੀ। ਉਸ ਤਰ੍ਹਾਂ ਮੈਡੀਸਨ ਦਿੱਤੀ ਫਿਰ ਮੈਨੂੰ ਰਾਤ ਵੀ ਉੱਠ ਕੇ ਤੇ ਪੱਟੀਆਂ ਪੁੱਟੀਆਂ ਰੱਖੀਆਂ ਇਹਦੇ ਸਿਰ ਦੇ ਉੱਤੇ ਗਰਮ ਉਹ ਠੰਡੇ ਪਾਣੀ ਦੀਆਂ, ਗਰਮ ਬੜਾ ਸੀਗਾ ਮੱਥਾ ਇਹਦਾ ਤੇ ਨਾਲ ਹੀ ਇਹਦੇ ਪੈਰਾਂ 'ਚੋਂ ਬੜਾ ਸੇਕ ਨਿਕਲਦਾ। ਇਹਨੂੰ ਬੁਖਾਰ ਜਦੋਂ ਹੁੰਦਾ ਨਾ ਇਸ ਤਰ੍ਹਾਂ ਬੜਾ ਹੀ ਬੁਖਾਰ ਚੜ੍ਹਦਾ ਵਾ। ਤੇ ਇੱਥੇ ਨਾ ਇੱਕ ਆਹ ਟੂਟੀ ਨਾ ਚੋਂਦੀ, ਜਿਹੜੀ ਮਸ਼ੀਨ ਲੱਗ ਗਈ ਬੜੀ ਚੋਂਦੀ ਤੇ ਇੱਥੋਂ ਇੰਨਾ ਨਿਖਰਿਆ ਨਹੀਂ ਇਹ ਬਾਥਰੂਮ। ਇਹ ਨਾ ਮਤਲਬ ਲਗਾਤਾਰ ਕੰਟੀਨਿਊ ਮਤਲਬ ਥੋੜ੍ਹੀ ਥੋੜ੍ਹੀ ਚੋਈ ਜਾਂਦੀ ਆ ਤੇ ਇਹਦਾ ਕਰਕੇ ਨਾ ਇੱਥੋਂ ਨੁੱਕਰ ਜਿਹੀ ਤੋਂ ਲੱਥਾ ਨਹੀਂ ਸੀ। ਉਸ ਤਰ੍ਹਾਂ ਹੱਦ ਵੱਧ ਸਾਫ਼ ਹੋ ਗਿਆ ਸੀਗਾ, ਪਰ ਫਿਰ ਵੀ ਇਹ ਨੁੱਕਰ ਜਿਹੀ ਤੋਂ ਲੱਥਾ ਨਹੀਂ ਸੀ। ਮੈਂ ਇੱਕ ਵਾਰੀ ਸਾਰੇ ਮ- ਮਾਰ ਕੇ ਨਾ ਆ ਪਹਿਲਾਂ ਬੋਕਰ ਨਾਲ ਮਾਰੇ, ਫਿਰ ਬਰੱਸ਼ ਸਾਰੇ ਮਾਰ ਕੇ ਉਸ ਤੋਂ ਬਾਅਦ ਮੈਂ ਝਾੜੂ ਨਾਲ ਕੀਤੀ ਸਾਫ਼, ਬਾਥਰੂਮ ਕੀਤੇ ਸਾਫ਼।
ਤੇ ਉਹ ਕੰਧਾਂ 'ਤੇ ਮੈਂ ਮਤਲਬ ਸਰਫ ਪਾ ਕੇ ਤੇ ਕੰਧਾਂ ਸਾਰੀਆਂ ਧੋਤੀਆਂ ਬਾਥਰੂਮ ਦੀਆਂ, ਕਿਉਂਕਿ ਮਤਲਬ ਜਦੋਂ ਕਰਨਾ ਹੈ ਨਾ ਆਪਣੇ ਕੰਮ ਵਿੱਚ ਕਾਹਦੀ ਸ਼ਰਮ ਹੈ ਨਾ, ਜਦੋਂ ਆਪਾਂ ਘਰ ਦਾ ਆਪਣਾ ਕੰਮ ਕਰਨਾ, ਜਿਸ ਤਰ੍ਹਾਂ ਮਰਜ਼ੀ ਬੰਦਾ ਆਪਣਾ ਕੰਮ ਕਰੋ ਤਸੱਲੀ ਨਾਲ। ਕਿ ਖਲਾਰਾ ਜਿਹਾ ਬੜਾ ਫਿਰ ਮੈਨੂੰ ਮਤਲਬ ਚੰਗਾ ਨਹੀਂ ਲੱਗਦਾ ਵੀ ਜਦੋਂ ਬਾਥਰੂਮ ਗੰਦੇ ਹੋਣ ਨਾ। ਅਤੇ ਇੱਕ ਮੈਂ ਗਰਮੀ ਬਹੁਤ ਜ਼ਿਆਦਾ ਆ, ਉਹਦਾ ਕਰਕੇ ਵੀ ਸਫਾਈਆਂ ਨਾ ਹੋਣ ਨਹੀਂ ਡਈਆਂ ਪ੍ਰੋਪਰ ਚੰਗੀ ਤਰ੍ਹਾਂ। ਗਰਮੀ ਨੇ ਵੀ ਅੱਤ ਹੀ ਕਰਾਈ ਪਈ ਕਿਤੇ, ਇੰਨੀ ਜ਼ਿਆਦਾ ਗਰਮੀ ਪੈਣ ਡਈ ਨਾ ਐਤਕੀ ਕਿਤੇ ਹੱਦ ਅੱਤ ਹੀ ਹੱਦ ਹੀ ਹੋਈ ਪਈ ਗਰਮੀ ਵਾਲੀ, ਬਹੁਤ ਜ਼ਿਆਦਾ ਗਰਮੀ ਪੈਣ ਡਈ ਆ ਕਿਤੇ। ਅਤੇ ਇੱਥੇ ਬਸ ਮੈਂ ਸਰਫ ਘੋਲ ਕੇ ਉਸ ਤੋਂ ਬਾਅਦ ਸਾਰੀਆਂ ਕੰਧਾਂ 'ਤੇ ਸਰਫ ਜਿਹੜੀ ਮਾਰ ਦੂੰਗੀ। ਅਤੇ ਅਜੇ ਰੋਟੀ ਨਾ ਰੋਟੀ ਫਿਰ ਮੈਂ ਮੈਂ ਕਿਹਾ ਮੈਨੂੰ ਰਹਿ ਗਈ ਨਹਾਉਣ ਵਾਲੀ, ਬੱਚੇ ਵੀ ਨਵਾਤੇ, ਕੱਪੜੇ ਮੈਂ ਹੁਣ ਧੋਣੇ ਨਹੀਂ, ਕਿਉਂਕਿ ਮੈਂ ਵਾਸ਼ਿੰਗ ਮਸ਼ੀਨ ਦਾ ਵੀ ਮਤਲਬ ਕੱਢ ਕੇ ਖੋਲ੍ਹ ਲਈ ਆ ਬਾਹਰ, ਅਤੇ ਉਹਨੂੰ ਵੀ ਹੁਣ ਚੰਗੀ ਤਰ੍ਹਾਂ ਸਾਫ਼ ਕਰੂੰਗੀ। ਸਾਫ਼ ਸੂਫ ਕਰਕੇ ਅਤੇ ਉਸ ਤੋਂ ਬਾਅਦ ਆ ਮਤਲਬ ਸ਼ਾਮ ਨੂੰ ਵੇਖੂੰਗੀ ਕੱਪੜਿਆਂ ਦਾ, ਉਹਨੂੰ ਸੁਕਾ ਸਕੂ ਕੇ ਸ਼ਾਮ ਨੂੰ ਦੇਖ ਲੂੰਗੀ। ਅਤੇ ਆਹ ਵੇਖੋ, ਫਤਿਹ ਨੂੰ ਮੈਂ ਵਾਲ ਧੋਤੇ ਫਤਿਹ ਦੇ, ਅਤੇ ਫਤਿਹ ਚਲਾਉਣ ਡਿਆ ਵਾ ਸਾਈਕਲ ਆਪਣਾ। ਇਹਨੇ ਨਹਾ ਨੂਹ ਲਿਆ, ਮਨਮੀਤ ਨੇ ਵੀ ਨਹਾ ਲਿਆ, ਸਾਈਕਲ ਚਲਾਉਣ ਡਿਆ। ਅਤੇ ਕੂਲਰ ਮੈਂ ਲੱਗਾ ਰਹਿਣ ਤਾ ਸੀ, ਅਤੇ ਜੇ ਮਤਲਬ ਕਿ ਚੁੱਕਣਾ ਵਾ, ਮੰਜਾ ਚੁੱਕਣੇ ਆ। ਅਤੇ ਇੱਥੇ ਹੈਗਾ ਸੀਗਾ ਅੱਠ ਕੁ ਦਾ ਟਾਈਮ ਸੀ, ਸਵਾ ਕੁ ਅੱਠ ਦਾ। ਅਤੇ ਬਸ ਜੀ ਇੱਥੇ ਮੈਂ ਆ ਵੀ ਕੰਧਾਂ 'ਤੇ ਮਾਰਨ ਡਈ ਹਾਂ ਸਰਫ। ਮੈਂ ਇੱਕ ਵਾਰੀ ਕੰਧਾਂ ਵੀ ਸਾਫ਼ ਹੋ ਜਾਣ, ਪਰ ਕੰਧਾਂ 'ਤੇ ਇੰਨਾ ਵਾ ਕਿ ਸਾਡਾ ਵੱਡਾ ਵਾ ਬਾਥਰੂਮ, ਕੰਧਾਂ 'ਤੇ ਬਹੁਤ ਘੱਟ ਛਿੱਟੇ ਪੈਂਦੇ। ਜਦੋਂ ਕੱਪੜੇ ਕੁੱਪੜੇ ਹੰਘਾਲੀ ਦੇ ਆ ਉਦੋਂ ਮਾੜੇ ਮੋਟੇ ਪੈ ਜਾਂਦੇ, ਇੰਨਾ ਜ਼ਿਆਦਾ ਨਹੀਂ।
ਬਾਥਰੂਮ ਸਾਫ਼ ਕਰ ਲਿਆ ਵਾ ਤੇ ਉਸ ਤੋਂ ਬਾਅਦ ਲੱਗੀ ਆ ਬਸ ਬਾਹਰੋਂ ਟਾਈਲਾਂ ਸਾਫ਼ ਕਰਨ ਡਈ ਹਾਂ, ਬਾਹਰੋਂ ਵੀ ਲੱਗੀ ਆ ਤੇ ਉੱਧਰਲਾ ਵੀ ਟੋਇਲਟ ਵੀ ਸਾਫ਼ ਕਰ ਲਿਆ, ਦਰਵਾਜ਼ੇ ਵੀ ਧੋ ਲਏ ਦੋਵੇਂ। ਤੇ ਇੱਥੇ ਬਸ ਲੱਗੀ ਹਾਂ ਤੇ ਇਹਨਾਂ ਨੂੰ ਕਰਕੇ ਧੋ ਕੇ ਬਾਥਰੂਮ ਸਾਰਾ ਹੀ ਬਾਹਰੋਂ ਅੰਦਰੋਂ ਧੋ ਕੇ, ਉਸ ਤੋਂ ਬਾਅਦ ਮੈਂ ਧੋਤੀ ਮਸ਼ੀਨ। ਤੇ ਮਸ਼ੀਨ the but ਮੈਂ ਵੀਡੀਓ ਨਹੀਂ ਬਣਾਈ ਧੋਣ ਧੋਣ ਦੀ, ਕਿਉਂਕਿ ਫਤਿਹ ਨੇ ਫੋਨ ਲੈ ਲਿਆ ਸੀ ਉਦੋਂ ਪਹਿਲਾਂ, ਤਾਂ ਫਤਿਹ ਖੇਡਣ ਡਿਆ ਸੀਗਾ ਤੇ ਉਸ ਤੋਂ ਬਾਅਦ ਫਤਿਹ ਨੇ ਫੋਨ ਨਹੀਂ ਦਿੱਤਾ ਤੇ ਫਤਿਹ ਕੋਲੋਂ ਹੀ ਫੋਨ ਤੇ ਵੀਡੀਓ ਕੀ ਬਣਾਉਣੀ, ਫਿਰ ਮੈਂ ਬਣਾਈ ਵੀ ਨਹੀਂ। ਫਿਰ ਮੈਨੂੰ ਇਹ ਸੀਗਾ ਮੈਂ ਜਲਦੀ ਜਲਦੀ ਕੰਮ ਖਤਮ ਕਰਾਂ, ਕਿਉਂਕਿ ਮਤਲਬ ਕਿ ਸਾਢੇ ਦਸ ਹੋ ਗਏ ਸੀ ਮੈਨੂੰ, ਗਿਆਰਾਂ ਵੱਜ ਗਏ ਸੀਗੇ ਮੈਨੂੰ, ਕਿਉਂਕਿ ਪੂਰੇ ਦੋ ਘੰਟੇ ਮੈਨੂੰ ਬਾਥਰੂਮ ਸਾਫ਼ ਕਰਨ ਨੂੰ ਲੱਗ ਗਏ ਸੀਗੇ, ਕਿਉਂਕਿ ਵੀ ਬੱਚੇ ਨਵਾਏ ਸਾਢੇ ਅੱਠ ਵਜੇ ਤੇ ਉਸ ਤੋਂ ਬਾਅਦ ਲੱਗੀ ਸੀ ਕਿ ਪੌ ਸਵਾ ਕੁ ਦਸ ਹੋ ਗਏ ਸੀਗੇ ਮੈਨੂੰ। ਤੇ ਇੱਥੇ ਵਿੱਚੋਂ ਨਾ ਮੈਨੂੰ ਜਾਣਾ ਪੈਂਦਾ, ਫਤਿਹ ਨਾ ਮੈਨੂੰ ਆਵਾਜ਼ਾਂ ਮਾਰਦਾ ਵਾ ਕਿ ਕਹਿੰਦਾ ਮੰਮਾ ਮੈਨੂੰ ਬਿਠਾ ਜਾ, ਜੇ ਪੀਂਘ 'ਤੇ ਨਾ ਬਹਿਣਾ ਨਹੀਂ ਆਉਂਦਾ ਇਹਦੇ ਕੋਲੋਂ, ਕਿ ਫਿਰ ਮੈਂ ਪੀਂਘ 'ਤੇ ਇਹਨੂੰ ਬਿਠਾ ਕੇ ਆਈ ਤੇ ਫਿਰ ਮੈਂ ਝੂਟੇ ਦੇ ਕੇ ਆਈ ਤੇ ਮਨਮੀਤ ਨੂੰ ਮੈਂ ਕਿਹਾ ਚੱਲ ਵੀਰ ਨੂੰ ਹੌਲੀ ਹੌਲੀ ਝੂਟੇ ਦੇਈ ਜਾਈਂ, ਤੇ ਮਨਮੀਤ ਦੇਣ ਡਈ ਸੀਗੀ ਝੂਟੇ ਫਤਿਹ ਨੂੰ। ਤੇ ਇੱਧਰ ਆਪਣਾ ਬਸ ਹੋ ਗਿਆ ਸਾਫ਼ ਬਾਥਰੂਮ ਐ, ਮਤਲਬ ਪੂਰੀ ਕਲੀਨ ਅਪ ਹੋ ਗਿਆ ਐ ਚੰਗੀ ਤਰ੍ਹਾਂ। ਤੇ ਰੋਟੀ ਪਰ ਸਾਡੀ ਲੇਟ ਹੋ ਜਾਂਦੀ, ਰੋਟੀ ਦਾ ਕੋਈ ਟਾਈਮ ਟੇਬਲ ਨਹੀਂ ਸਾਡੀ ਦਾ, ਸਾਢੇ ਬਾਰਾਂ ਹੋ ਗਏ ਸਾਨੂੰ ਰੋਟੀ ਨੂੰ। ਤੇ ਰੋਟੀ ਨੂੰ ਸਾਢੇ ਬਾਰਾਂ ਹੋ ਗਏ, ਫਿਰ ਮਨਮੀਤ ਨੂੰ ਰੋਟੀ ਖਵਾ ਕੇ ਫਿਰ ਦਵਾਈ ਦਿੱਤੀ। ਇੱਕ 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 ਡੇਢ ਕੁ ਵਜੇ ਮੈਂ ਬੱਚੇ ਮਤਲਬ ਸਵਾਏ, ਨਾਲੇ ਆਪ ਵੀ ਥੱਕ ਹੈਗੀ ਆ ਜੀ ਸ਼ਾਮ ਦੀ ਵੀਡੀਓ, ਸ਼ਾਮ ਦੇ ਮਤਲਬ ਸਾਢੇ ਕੁ ਛੇ ਦਾ ਟਾਈਮ ਹੈ ਇੱਥੇ। ਤੇ ਇੱਥੇ ਮੈਂ ਰੱਖੀ ਆ ਲਾਗੋਂ ਨਾ ਭਾਜੀ ਆਏ ਸੀ ਵੀਰ ਜੀ, ਤੇ ਚਮਕੌਰ ਬਾਹਰ ਬੈਠੇ ਤੇ ਚਾਹ ਮੰਗਦੇ ਪਏ ਸੀਗੇ, ਤੇ ਮੈਂ ਰੱਖੀ ਆ ਚਾਹ। ਤੇ ਨਾਲ ਦੀ ਨਾਲ ਮੈਂ ਨਾ ਭਾਂਡੇ ਵੇਖੋ ਕਿੰਨੇ ਮੇਰੇ ਸ਼ੈਂਕ ਭਰਿਆ ਪਿਆ। ਦੁਪਹਿਰੇ ਬੱਚਿਆਂ ਨੂੰ ਬਣਾ ਕੇ ਦਿੱਤੇ ਚੌਲ, ਚੌਲ ਮੰਗਦੇ। ਮਨਮੀਤ ਦੇ ਪਾਪਾ ਵੀ ਆ ਗਏ ਸੀ ਇੱਕ ਕੁ ਵਜੇ, ਤੇ ਮਨਮੀਤ ਨਾ ਰੋਈ ਜਾਂਦੀ, ਮਤਲਬ ਕਿ ਕਹਿੰਦੀ ਪਾਪਾ ਨੂੰ ਬੁਲਾਓ ਪਾਪਾ ਨੂੰ, ਮਤਲਬ ਬੁਖਾਰ ਦੁਪਹਿਰੇ ਫੇਰ ਹੋ ਗਿਆ, ਮਤਲਬ ਸੌਣ ਕੁ ਲੱਗ ਇੱਕ ਕੁ ਵਜੇ ਦੇ ਲਾਗੇ ਬੰਨੇ ਹੋ ਗਿਆ। ਤੇ ਇੱਕ ਨਾ ਇਹਦੇ ਮੂੰਹ ਤੋਂ ਸਵੈਲਿੰਗ, ਪਤਾ ਨਹੀਂ ਕੀ ਧੱਫੜ ਜਿਹੇ ਹੋ ਜਾਂਦੇ, ਪਤਾ ਨਹੀਂ ਕੀ ਚੱਕਰ ਵਾ। ਨਾ ਉਹ ਤਾਂ ਹੁਣ ਸਵੇਰੇ ਤੇ ਜਾਂ ਸ਼ਾਮ ਨੂੰ ਡਾਕਟਰ ਕੋਲ ਜਾਂਦੇ ਹਾਂ, ਫਿਰ ਵੇਖਦੇ ਹਾਂ। ਤੇ ਇੱਥੇ ਨਾ ਬਸ ਮੈਂ ਲੱਗੀ ਹਾਂ ਭਾਂਡੇ ਸਾਫ਼ ਕਰਨ, ਕਿਉਂਕਿ ਭਾਂਡੇ ਕਾਫੀ ਹੋਏ ਪਏ ਸੀ, ਪੂਰਾ ਸ਼ੈਂਕ ਜਿਹੜਾ ਭਰਿਆ ਪਿਆ ਵਾ। ਤੇ ਨਾਲ ਮੈਂ ਰੱਖੀ ਆ ਚਾਹ, ਤੇ ਭਾਂਡੇ ਸਾਫ਼ ਕਰਦੀ ਕਰਦੀ ਤੇ ਨਾਲ ਚਾਹ, ਮਨਮੀਤ ਦੇ ਪਾਪਾ ਆਵਾਜ਼ਾਂ ਦੇਈ ਜਾਂਦੇ ਸੀ ਬਾਹਰੋਂ ਕਿ ਛੇਤੀ ਲੈ ਆ ਕੁਲਬੀਰ, ਚਾਹ ਚਾਹ ਕਰੀ ਜਾਂਦੇ ਸੀ। ਤੇ ਮੈਂ ਕਿਹਾ ਬਸ ਆ ਗਈ ਆ ਗਈ, ਕਿ ਰੁਕ ਜਾਓ ਹੁਣ ਮੈਂ ਰੱਖੀ ਤੇ ਹੈਗੀ ਆ। ਤੇ ਬੱਚੇ ਬਾਹਰ ਖੇਡਣ ਡੇ, ਮਨਮੀਤ ਵੀ ਹੁਣ ਉਸ ਤਰ੍ਹਾਂ ਠੀਕ ਹੈ, ਬੈਠੀ ਆ ਬਾਹਰ, ਕੁੜੀਆਂ ਆਪਣੀਆਂ ਫਰੈਂਡਸ ਨਾਲ ਬਾਹਰ ਗੇਟ 'ਚ ਬੈਠੀਆਂ ਵਾ, ਤੇ ਫਤਿਹ ਚਲਾਉਣ ਡਿਆ ਵਾ ਸਾਈਕਲ, ਤੇ ਆਪਾਂ ਬਸ ਆਪਣੇ ਕੰਮ ਧੰਦੇ ਲੱਗੇ ਹੋਏ ਆ।
ਬਸ ਇਹੀ ਆ ਕਿ ਸਾਰਾ ਦਿਨ ਮਤਲਬ ਕੰਮ 'ਚ ਸਾਰਾ ਦਿਨ ਕੰਮ ਕੰਮ ਹੀ ਨਹੀਂ ਮੁੱਕਦਾ, ਕਦੀ ਕੁਛ ਕਰ ਲਓ ਅਤੇ ਕਦੀ ਕੁਛ ਕਰ ਲਓ ਬਸ। ਅਤੇ ਨਵੇਂ ਆਉਂਦੇ ਨਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਪਲੀਜ਼, ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮਿਹਨਤ ਬਹੁਤ ਵਾ ਲੱਗਦੀ ਆ, ਪਰ ਸਕਿੱਪ ਵਿੱਚ ਸਕਿੱਪ ਕਰਕੇ ਨਾ ਜਾਇਆ ਕਰੋ, ਵੀਡੀਓ ਨੂੰ ਫੁੱਲ ਵੇਖਿਆ ਕਰੋ। ਅਤੇ ਮਤਲਬ ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ। ਅਤੇ ਆਪਣੇ ਨੌ ਸੌ ਤੇਈ ਸਬਸਕ੍ਰਾਈਬ ਹੋ ਗਏ ਆ, ਥੋੜ੍ਹੇ ਜਿਹੇ ਹੋਰ ਚਾਹੀਦੇ ਆਪਾਂ ਨੂੰ, ਅਤੇ ਜਲਦੀ ਜਲਦੀ ਮੇਰੇ ਵਨ ਕੇ ਕਰਵਾ ਦਿਓ ਤੁਸੀਂ। ਅਤੇ ਮੈਂ ਭਾਂਡੇ ਧੋਣ ਡਈ ਅਤੇ ਫਤਿਹ ਮੇਰੇ ਕੋਲੋਂ ਆਇਆ ਵਾ ਅਤੇ ਕਹਿੰਦਾ ਵਾ ਮੰਮਾ ਪਾਪਾ ਨੂੰ ਕਹੋ ਮਤਲਬ ਕਿ ਪਾਪਾ ਦਹੀਂ ਲੈਣ ਜਾਣਾ, ਮੈਨੂੰ ਕਹਿਣ ਡੇ ਕਿ ਦਹੀਂ ਮੈਂ ਲੈ ਆਊਂਗਾ। ਅਤੇ ਇਹਦਾ ਇਰਾਦਾ ਪਾਪਾ ਦਹੀਂ ਲੈਣ ਜਾਣ ਅਤੇ ਮੈਨੂੰ ਵੀ ਚੀਜ਼ ਦਵਾ ਕੇ ਲਿਆਉਣ। ਇਹ ਕੋਲੇ ਹੁੰਦਾ ਅਤੇ ਸਾਰਾ ਕੁਛ ਘਰੇ ਟੌਫੀਆਂ ਬਿਸਕਿਟ ਵਗੈਰਾ ਹੈਗੇ, ਅਤੇ ਮੈਂ ਇਹਨੂੰ ਕਹਿਣ ਡਈ ਕਿ ਉਹ ਖਾ ਲਾ, ਆਂਦਾ ਨਹੀਂ ਟੌਫੀ ਨਹੀਂ ਲੈਣੀ ਵੀ। ਅਤੇ ਫਿਰ ਮਤਲਬ ਚਾਹ ਪੀ ਕੇ, ਇੱਥੇ ਚਾਹ ਆਪਣੀ ਬਣ ਗਈ, ਚਾਹ ਆਪਾਂ ਦੇ ਦਿੱਤੀ ਸੀਗੀ। ਅਤੇ ਚਾਹ ਪੀ ਕੇ ਅਤੇ ਉਸ ਤੋਂ ਬਾਅਦ ਫਿਰ ਇਹ ਕਹਿੰਦੇ ਕਿ ਚੱਲ ਮੈਂ ਲੈ ਜਾਂਦਾ ਫਤਿਹ ਨੂੰ। ਫਿਰ ਅੱਡੇ ਤੋਂ ਥੋੜ੍ਹਾ ਕੁ ਚਿਰ ਪੰਜ ਦਸ ਮਿੰਟ ਤੱਕ ਘੁਮਾ ਲਿਆਏ ਅੱਡੇ ਤੋਂ ਫਤਿਹ ਨੂੰ, ਕਿ ਇੰਨੇ ਨਾਲ ਹੀ ਚੱਲ ਹੈ ਨਾ। ਕਿ ਉਸ ਤੋਂ ਬਾਅਦ ਇਹਨੂੰ ਹੁੰਦਾ ਵਾ ਕਿ ਮੈਨੂੰ ਥੋੜ੍ਹਾ ਜਿਹਾ ਮਤਲਬ ਕੋਈ ਚੀਜ਼ ਮਿਲੇ, ਜਿਸ ਤਰ੍ਹਾਂ ਲੇਜ ਵਗੈਰਾ, ਕੁਰਕੁਰੇ ਤਾਂ ਚੱਲ ਅਸੀਂ ਲੈ ਕੇ ਨਹੀਂ ਦਿੰਦੇ, ਲੇਜ ਲੈ ਦਿੰਦੇ ਹਾਂ, ਉਹ ਖਾ ਲੈਂਦੇ ਆ। ਅਤੇ ਬਸ ਇੱਥੇ ਮੈਂ ਚਾਹ ਫੜਾਉਣ ਚੱਲ ਗਈ ਸੀਗੀ ਇਹਨਾਂ ਨੂੰ, ਚਾਹ ਬਣ ਗਈ ਆ। ਅਤੇ ਬਾਕੀ ਚਾਹ ਮੈਂ ਆਣ ਕੇ ਗਲਾਸੀ ਦੇ ਵਿੱਚ ਕੱਢ ਲੈਂਦੀ ਹਾਂ। ਤਿੰਨ ਕੱਪ ਬਣ ਗਏ, ਬਣਾਉਣੇ ਦੋ ਕੱਪ ਸੀਗੇ ਅਤੇ ਪਰ ਤਿੰਨ ਬਣ ਗਏ। ਚਲੋ ਮੈਂ ਕਿਹਾ ਮੈਂ ਭਾਂਡੇ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਕਿਹਾ ਮੈਂ ਪੀ ਲੂੰਗੀ। ਫਰੈਂਡ ਬਾਹਰ ਖੇਡਣ ਡਈਆਂ ਸੀਗੀਆਂ, ਖੇਡਦੀਆਂ ਖੇਡਦੀਆਂ ਬਾਹਰੋਂ ਆਈਆਂ, ਕਹਿੰਦੀ ਮੰਮਾ ਮੈਨੂੰ ਪਾਣੀ ਦਿਓ। ਅਤੇ ਇੱਥੇ ਮੈਂ ਕਹਿਣ ਡਈ ਕਿ ਪੀ ਲਓ ਕੱਢ ਕੇ, ਉਹਨੂੰ ਵੱਡੀ ਨੂੰ ਕਹਿਣ ਡਈ ਮੈਂ ਕਿਹਾ ਮੈਂ ਕੱਢ ਲਾ ਫਰਿੱਜ ਤੋਂ ਬੋਟਲ ਅਤੇ ਪੀ ਲਓ ਦੋਵੇਂ ਜਣੀਆਂ। ਅਤੇ ਮਨਮੀਤ ਕਹਿਣ ਡਈ ਕਿ ਮੰਮਾ ਮਿਕਸ ਕਰਕੇ ਦਿਓ, ਇਹਦਾ ਗਲਾ ਵੀ ਦਰਦ ਹੁੰਦਾ ਨਾ। ਅਤੇ ਮੈਂ ਪਾ ਤਾ ਵਿੱਚ ਸਿੰਪਲ ਪਾਣੀ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮਿਕਸ ਕਰਕੇ ਅਤੇ ਪੀ ਲਿਆ ਸੀਗਾ। ਸ਼ਾਮ ਜੀ ਦਾ ਹੈਗਾ ਸੀ ਕਿ ਸ਼ਾਮੀ ਮਤਲਬ ਕਿ ਇੰਨੀ ਠੰਡੀ ਹਵਾ ਹੀ ਆਈ ਅਤੇ ਦੋ ਤਿੰਨ ਬੁੱਲੇ ਜਿਹੇ ਸੀ ਅਤੇ ਪਰ ਬੜੀ ਠੰਡੀ ਆਈ, ਪਰ ਮੌਸਮ ਥੋੜ੍ਹਾ ਠੰਡਾ ਜਿਹਾ ਹੋ ਗਿਆ ਵਾ ਉਸ ਤਰ੍ਹਾਂ। ਅਤੇ ਬਸ ਇੱਥੇ ਮੈਂ ਭਾਂਡੇ ਧੋ ਕੇ ਅਤੇ ਕੜਾਹੀ ਦੇ ਵਿੱਚੋਂ ਚੌਲ ਕੱਢ ਕੇ ਕੜਾਹੀ ਵੀ ਸਾਫ਼ ਕਰ ਲਊ। ਅਜੇ ਨਾ ਮੈਂ ਮਸ਼ੀਨ ਚੁੱਕਣੀ ਬਾਹਰੋਂ, ਉਸ ਤਰ੍ਹਾਂ ਹੀ ਪਈ ਆ, ਕਿਉਂਕਿ ਅੱਜ ਟਾਈਮ ਜਿਹਾ ਨਹੀਂ ਲੱਗਾ ਲੱਗਾ ਵੀ। ਅਤੇ ਬੱਚਿਆਂ ਦੇ ਸਿਰ ਵੀ ਫਤਿਹ ਦਾ ਮੈਂ ਬਾਬੇ ਦੇ ਆਣ ਕੇ ਵਾਹਿਆ, ਮਨਮੀਤ ਦਾ ਵਾਹਤਾ ਸੀ ਅਤੇ ਪਰ ਮੈਂ ਫਤਿਹ ਦਾ ਆਣ ਕੇ ਵਾਹਿਆ ਵਾ। ਅਤੇ ਜਾਮ ਨੂੰ ਲਾਗੋਂ ਆਏ ਸੀ ਉਹ ਦੀਦੀ। ਆਪਣੀ ਮਸ਼ੀਨ ਕਿੰਨੀ ਜ਼ਿਆਦਾ ਸਾਫ਼ ਹੋ ਗਈ, ਐ ਪੂਰੀ ਚਿੱਟੀ ਨਿਕਲ ਆਈ ਆ, ਅਤੇ ਪਰ ਗੰਦੀ ਬਹੁਤ ਜ਼ਿਆਦਾ ਸੀ, ਕਿਉਂਕਿ ਕੱਪੜੇ ਧੋਈਦੇ ਨਾ ਅਤੇ ਉਹ ਅਜੇ ਮੈਂ ਕਿਹਾ ਮੇਰੇ ਹਿਸਾਬ ਨਾਲ ਤਿੰਨ ਚਾਰ ਮਹੀਨੇ ਹੋਏ ਆ ਆਪਾਂ ਨੂੰ ਧੋਤੀ ਨੂੰ, ਅਤੇ ਆ ਵੇਖੋ ਆ ਵੀ ਇੰਨਾ ਜ਼ਿਆਦਾ ਗੰਦਾ ਸੀ ਅਤੇ ਐਂ ਪੂਰੀ ਚੰਗੀ ਤਰ੍ਹਾਂ ਸਾਫ਼ ਹੋ ਗਿਆ ਵਾ। ਅਤੇ ਇਹਦਾ ਨਾ ਥੋੜ੍ਹਾ ਜਿਹਾ ਮਸ਼ੀਨ ਦਾ ਕੰਮ ਵੀ ਕਰਾਉਣ ਵਾਲਾ, ਮੈਨੂੰ ਸਗੋਂ ਯਾਦ ਨਹੀਂ ਸੀਗਾ। ਇਹਦੇ ਨਾਲ ਪਾਣੀ ਨਹੀਂ ਡਰੇਨ ਹੁੰਦਾ ਅਤੇ ਉਹ ਦੇਸੀ ਜਿਹਾ ਹੀ ਮਤਲਬ ਕੀਤਾ ਵਾ, ਜੁਗਾੜ ਜਿਹਾ ਲਾਇਆ ਵਾ। ਅਤੇ ਉਹ ਮੈਂ ਸਗੋਂ ਇਹਨਾਂ ਨੂੰ ਕਹਿਣਾ ਸੀਗਾ ਕਿ ਸਗੋਂ ਉਹਨੂੰ ਵੀਰ ਨੂੰ ਬੁਲਾ ਕੇ ਅਤੇ ਉਹ ਹੈ ਨਾ ਕਰ ਜਾਂਦਾ, ਅਤੇ ਉਹ ਮੈਨੂੰ ਯਾਦ ਭੁੱਲ ਗਿਆ ਵਾ। ਅਤੇ ਮੈਂ ਕਹਿਣ ਡਈ ਕਿ ਚੱਲ ਬਾਹਰ ਰਹਿਣ ਦਈਏ, ਫਿਰ ਮੈਂ ਜੇ ਛਿੱਟਾਂ ਛੁੱਟਾਂ ਆ ਗਈਆਂ ਤਾਂ ਅੰਦਰ ਹੀ ਕਰ ਦਿੰਦੇ ਬਾਥਰੂਮ ਦੇ ਵਿੱਚ।
ਚਲੋ ਹਰ ਇੱਕ ਕੰਮ 'ਤੇ ਆਪਣੀ ਮਿਹਨਤ ਤਾਂ ਲੱਗਦੀ ਆ, ਹੈ ਨਾ। ਕੋਈ ਵੀ ਕੰਮ ਆਪਾਂ ਮਿਹਨਤ ਦੇ ਨਾਲ ਹੀ ਆ ਅਤੇ ਮਿਹਨਤ ਤਾਂ ਲੱਗਦੀ, ਪਰ ਇੰਨਾ ਸਾਫ਼ ਹੋ ਜਾਂਦਾ ਵਾ। ਮਤਲਬ ਕੋਈ ਵੀ ਚੀਜ਼ ਮਤਲਬ ਮਿਹਨਤ ਦੇ ਨਾਲ ਹੀ ਆ ਆਪਾਂ, ਹੈ ਨਾ, ਕਿ ਕੋਈ ਵੀ ਕੰਮ ਆ ਜਿਸ ਤਰ੍ਹਾਂ ਮਿਹਨਤ ਕਰਾਂਗੇ, ਹੈ ਨਾ, ਅਤੇ ਉਹਦੇ ਨਾਲ ਹੀ ਆਪਾਂ ਨੂੰ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਵਾ, ਜ਼ਰੂਰ ਪਰਮਾਤਮਾ ਦਿੰਦਾ ਵਾ। ਅਤੇ ਚਲੋ ਆਪਾਂ ਮਿਹਨਤ ਹੈ ਨਾ ਕਰਨੀ ਚਾਹੀਦੀ ਆ। ਅਤੇ ਇੱਥੇ ਬਸ ਇਹ ਵੀ ਮਿਹਨਤ ਹੀ ਮੇਰੀ, ਮਤਲਬ ਕਿ ਮੈਂ ਮਸ਼ੀਨ ਨੂੰ ਮਤਲਬ ਪੂਰੇ ਮਤਲਬ ਮੈਨੂੰ ਦੋ ਘੰਟੇ ਲੱਗ ਗਏ ਆ। ਮਤਲਬ ਪੂਰਾ ਬਾਥਰੂਮ ਸਾਫ਼ ਕੀਤਾ, ਵਿੱਚ ਮਸ਼ੀਨ ਕੀਤੀ, ਮਤਲਬ ਸਾਰਾ ਕੁਛ ਕਰਕੇ ਅੱਧਾ ਪੌਣਾ ਘੰਟਾ ਤਾਂ ਮੈਨੂੰ ਮਸ਼ੀਨ ਨੂੰ ਲੱਗ ਗਿਆ। ਫਿਰ ਨਿੱਕੇ ਨਿੱਕੇ ਮਤਲਬ ਕਿ ਹਰ ਇੱਕ ਬਰੱਸ਼ ਮਾਰਿਆ, ਇਹ ਸਟੀਲ ਵੂਲ ਨਾਲ ਸਾਫ਼ ਕੀਤੀ, ਕੂਚੀ ਨਾਲ ਸਾਫ਼ ਕੀਤੀ।
ਲੋਕਾਂ ਦੇ ਬੁੜੀਆਂ
ਹੂੰ।
ਲੋਕਾਂ ਦੀਆਂ ਬੁੜੀਆਂ ਤਰਲੇ ਲੈਂਦੀਆਂ ਰਹਿ ਜਾਂਦੀਆਂ ਵਾ, ਖੁਦ ਖੋਲ ਕੇ ਤੇ ਸਾਰਾ ਕੁਝ ਸਾਫ਼ ਕਰਦੇ ਲੈਂਦੀ ਇਹਨੂੰ ਤੈਨੂੰ ਕਹਿੰਦੀ ਤੇ ਨਹੀਂ ਨਾ। ਹੁਣ ਜਿਹੜਾ ਕੰਮ ਹੋਣ ਵਾਲਾ ਸਵੇਰੇ ਕਰਾ ਦੋ, ਠੀਕ ਆ। ਬੜੀ ਗੰਦੀ ਹੋਈ ਸੀਗੀ ਹਨਾ। ਰੱਖ ਦਈਏ ਫਿਰ ਬਾਥਰੂਮ 'ਚ ਹੀ ਹਨਾ।
ਹੂੰ, ਦੱਸ।
ਇਹਦਾ ਪਾਣੀ ਨਹੀਂ ਡਰੇਨ ਹੁੰਦਾ ਕਿ ਸੁੱਚ ਟੁੱਟਾ ਵਾ, ਤੇ ਉਹ ਵੀ ਸਵੇਰੇ ਕਰਾ ਕੇ ਦੋ ਸਹੀ। ਸਿਰਫ ਮਤਲਬ
ਦਿਆ ਸੀ ਪਾਣੀ ਕੱਢਣ ਨੂੰ ਦੇਸੀ ਜੁਗਾੜ, ਜੱਟ ਜੁਗਾੜੀ ਹੁੰਦੇ ਆ।
ਕਿੰਨੀ ਸੋਹਣੀ ਲੱਗਦੀ ਨਾ ਸਾਫ਼। ਆ ਵੀ ਇੱਥੋਂ ਕਿ ਨਹੀਂ ਨਿਖਰਿਆ ਨਾ, ਇਹ ਇੱਥੇ ਨਾ ਪਾਣੀ ਚੋਂਦਾ ਵਾ ਉਹ ਟੂਟੀ ਦਾ, ਤੇ ਉਹਦਾ ਕਰਕੇ ਬਾਥਰੂਮ ਸਾਫ਼ ਹੋ।
ਨਾ ਹਨੇਰਾ ਕਾਫੀ ਮਤਲਬ ਕਿ ਹੋ ਗਿਆ, ਪੌਣੇ ਕੁ ਅੱਠ ਦਾ ਟਾਈਮ ਸੀਗਾ ਜਦੋਂ ਮੈਂ ਮਸ਼ੀਨ ਅੰਦਰ ਰਖਵਾਈ। ਅਤੇ ਅੱਜ ਨਾ ਸਾਰਾ ਦਿਨ ਇਸ ਤਰ੍ਹਾਂ ਹੀ ਲੱਗੇ ਰਹੇ ਅਤੇ ਮਤਲਬ ਟਾਈਮ ਜਿਹਾ ਨਹੀਂ ਲੱਗਾ ਅਤੇ ਬਸ ਫੁਲਕੇ ਬਣਾਉਣ ਵਾਲੇ ਰਹਿ ਗਏ ਮੇਰੇ। ਆਪਾਂ ਮਸ਼ੀਨ ਅੰਦਰ ਰੱਖ ਕੇ ਉਸ ਤੋਂ ਬਾਅਦ ਮੈਂ ਬਣਾਏ ਫੁਲਕੇ। ਅਤੇ ਚਲੋ ਜੀ ਠੀਕ ਆ, ਫਿਰ ਮਿਲਦੇ ਨੈਕਸਟ ਵੀਡੀਓ।